ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬਾਂ ਦੀ ਲਿਸਟ ਦੀ ਜਿਹੜੀ ਅਗਲੀ ਵੀਡੀਓ ਹੈ, ਉਹ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਹੁਣ ਤੱਕ ਤਕਰੀਬਨ ਆਪਾਂ 100 ਕੁ ਕਿਤਾਬਾਂ ਬਾਰੇ ਗੱਲ ਕਰ ਲਈ ਹੈ। ਅੱਜ ਆਪਾਂ ਕੁਝ ਹੋਰ ਚੁਣੰਦਾ ਕਿਤਾਬਾਂ, 15 ਤੋਂ 20 ਕਿਤਾਬਾਂ ਦੇ ਨੇੜੇ ਤੇੜੇ ਆਪਾਂ ਗੱਲ ਕਰਾਂਗੇ, ਜਿਹਦੇ 'ਚ ਸਭ ਤੋਂ ਪਹਿਲਾਂ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਦੀਆਂ ਕਿਤਾਬਾਂ, ਜਿਹੜੀਆਂ ਬਹੁਤ ਸਿੱਖ ਸੰਗਤਾਂ ਵੱਲੋਂ ਅਤੇ ਪੰਜਾਬ ਦੇ ਪਾਠਕਾਂ ਵੱਲੋਂ ਬਹੁਤ ਪਸੰਦ ਵੀ ਕੀਤੀਆਂ ਗਈਆਂ। ਪਰ ਆਪਾਂ ਇੱਕ ਸੀਕੁਐਂਸ 'ਚ ਗੱਲ ਕਰ ਲੈਂਦੇ ਹਾਂ। ਉਹਨਾਂ ਦੀਆਂ ਪਹਿਲੀਆਂ ਕਿਤਾਬਾਂ 'ਚੋਂ ਜਿਹੜੀ ਇਹ ਕਿਤਾਬ ਹੈ ਗੁਰੂ ਨਾਨਕ ਦਾ ਕੁਦਰਤ ਸਿਧਾਂਤ, ਇਹ ਉਹਨਾਂ ਦਾ ਐਮਫਿਲ ਦਾ ਥੀਸਿਸ ਸੀ। ਇਹ ਤੁਸੀਂ ਕਹਿ ਲਓ ਵੀ ਬਲਿਹਾਰੀ ਕੁਦਰਤ ਵਸਿਆ ਦੇ ਆਲੇ ਦੁਆਲੇ ਘੁੰਮਦੀ ਹੈ। ਜੇ ਤੁਸੀਂ ਸੱਚੇ ਪਾਤਸ਼ਾਹ ਦੀ ਬਾਣੀ 'ਚੋਂ ਕੁਦਰਤ ਬਾਰੇ, ਨੇਚਰ ਬਾਰੇ ਕੁਛ ਚੀਜ਼ਾਂ ਲੱਭਣੀਆਂ ਨੇ, ਪੜ੍ਹਨੀਆਂ ਨੇ, ਸੁਣਨੀਆਂ ਨੇ, ਤਾਂ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੀਆਂ। ਫਿਰ ਉਹਨਾਂ ਦੀਆਂ ਕਿਤਾਬਾਂ ਇੱਕ ਸੀਗੀ ਭਾਰਤ ਦੇ ਪੁਰਾਤਨ ਧਰਮ, ਉਹ ਵੀ ਪੰਜਾਬੀ ਯੂਨੀਵਰਸਿਟੀ, ਇਹ ਵੀ ਪੰਜਾਬੀ ਯੂਨੀਵਰਸਿਟੀ ਨੇ ਛਾਪਿਆ ਥੀਸਿਸ ਵੀ, ਗੁਰੂ ਨਾਨਕ ਦਾ ਕੁਦਰਤ ਸਿਧਾਂਤ ਅਤੇ ਭਾਰਤ ਦੇ ਪੁਰਾਤਨ ਧਰਮ। ਸੰਖੇਪ ਦੇ ਵਿੱਚ ਜੇ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਜਾਣਨਾ ਹੋਵੇ ਭਾਰਤ ਦੇ ਪੁਰਾਣੇ ਮੱਤਾਂ ਬਾਰੇ, ਪੰਥਾਂ ਬਾਰੇ, ਧਰਮ ਬਾਰੇ, ਤਾਂ ਉਹ ਕਿਤਾਬ ਬਹੁਤ ਕਮਾਲ, ਆਊਟ ਆਫ ਪ੍ਰਿੰਟ ਸੀ ਪਿੱਛੇ ਜੇ, ਪਰ ਉਹ ਕਿਤੋਂ ਨਾ ਕਿਤੋਂ ਤੁਹਾਨੂੰ ਮਿਲ ਹੀ ਜਾਣੀ ਹੈ, ਲੱਭ ਹੀ ਜਾਣੀ। ਉਸ ਤੋਂ ਬਾਅਦ ਜਿਹੜੀ ਲੜੀ ਇੱਕ ਪ੍ਰੋਫੈਸਰ ਸਾਹਿਬ ਨੇ ਸ਼ੁਰੂ ਕੀਤੀ, ਜਿਵੇਂ ਉਹ ਦੱਸਦੇ ਹੁੰਦੇ ਸੀ ਵੀ ਲੜੀ ਦਾ ਨਾਮ ਉਹ ਰੱਖਣਾ ਚਾਹੁੰਦੇ ਸੀ ਦਿਓਦਾਰਾਂ ਦੀ ਛਾਂ ਥੱਲੇ। ਦਿਓਦਾਰਾਂ ਦੀ ਛਾਂ ਥੱਲੇ, ਉਹਦੇ ਵਿੱਚ ਉਹ ਕਈ ਭਾਗ ਕੱਢਣੇ ਚਾਹੁੰਦੇ ਸੀ, ਪਰ ਉਹ ਪਬਲਿਸ਼ਰਾਂ ਨਾਲ ਜਾਂ ਕਿਸੇ ਤਰੀਕੇ, ਜਾਂ ਸ਼ਾਇਦ ਉਹ ਦਿਓਦਾਰਾਂ ਦੀ ਛਾਂ ਥੱਲੇ ਕਿਤੇ ਪਹਿਲਾਂ ਵੀ ਰਜਿਸਟਰਡ ਹੋਇਆ ਹੋਇਆ ਸੀਗਾ ਜਿਹੜਾ ਟਾਈਟਲ ਸੀ। ਫਿਰ ਉਹਨਾਂ ਨੇ ਉਹ ਪਹਿਲੀ ਕਿਤਾਬ ਕੱਢੀ ਸੀ ਜਿਹਦਾ ਨਾਂ ਸੀ ਗੌਤਮ ਤੋਂ ਤਾਸਕੀ ਤੱਕ। ਇਹਦੇ 'ਚ ਜੀਵਨੀਆਂ ਸੀ, ਇਹਦੇ 'ਚ ਹੀ ਗੌਤਮ ਮਹਾਤਮਾ ਬੁੱਧ ਦੀ ਜੀਵਨੀ ਹੈ, ਇਹਦੇ 'ਚ ਹੀ ਸ਼ੇਰੇ ਪੰਜਾਬ ਦੀ ਮਹਾਰਾਜਾ ਰਣਜੀਤ ਸਿੰਘ ਦੀ, ਇਹਦੇ 'ਚ ਹੀ ਭਾਈ ਮਰਦਾਨਾ ਜੀ ਦੀ। ਇਹ ਬਹੁਤ ਕਮਾਲ, ਬਹੁਤ ਕਲਾਸਿਕ ਕਿਤਾਬ ਹੈ। ਮੈਨੂੰ ਲੱਗਦਾ ਇਹਨੂੰ ਕਈ ਪੁਰਸਕਾਰ ਵੀ ਮਿਲੇ ਆ, ਇਹ ਭਾਰਤ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਇਹ ਸਨਮਾਨੀ ਗਈ ਕਿਤਾਬ ਹੈ ਅਤੇ ਬਹੁਤ ਕਮਾਲ ਜੇ ਤੁਸੀਂ ਜੀਵਨੀਆਂ ਪੜ੍ਹਨੀਆਂ ਇਹਨਾਂ ਸਤਿਪੁਰਖਾਂ ਦੀਆਂ। ਫਿਰ ਉਹ ਲੜੀ ਉਹਨਾਂ ਨੇ ਸ਼ੁਰੂ ਕੀਤੀ, ਉਹ ਪਹਿਲੀ ਕਿਤਾਬ ਸੀ ਗੌਤਮ ਤੋਂ ਤਾਸਕੀ, ਫਿਰ ਆਈ ਹੈ ਆਰਟ ਤੋਂ ਬੰਦਗੀ, ਫਿਰ ਜਿਹੜੀ ਹੈ ਇਹ ਲੜੀ 4-5 ਸਵੇਰ ਤੋਂ ਸ਼ਾਮ ਤੱਕ 4-5 ਕਿਤਾਬਾਂ ਇਸ ਲੜੀ 'ਚ ਆਈਆਂ। ਪਰ ਮੇਰੀਆਂ ਦੋਵੇਂ ਇਹ ਪਹਿਲੀਆਂ ਦੋਵੇਂ ਕਿਤਾਬਾਂ ਬਹੁਤ ਪਸੰਦੀਦਾ ਹੈ, ਗੌਤਮ ਤੋਂ ਤਾਸਕੀ ਅਤੇ ਆਰਟ ਤੋਂ ਬੰਦਗੀ, ਬਹੁਤ ਕਮਾਲ ਕਿਤਾਬਾਂ। ਗੁਰੂ ਨਾਨਕ ਦਾ ਕੁਦਰਤ ਸਿਧਾਂਤ, ਭਾਰਤ ਦੇ ਪੁਰਾਤਨ ਧਰਮ, ਗੌਤਮ ਤੋਂ ਤਾਸਕੀ, ਆਰਟ ਤੋਂ ਬੰਦਗੀ। ਜਿਹੜੀ ਗੌਤਮ ਤੋਂ ਤਾਸਕੀ ਅਤੇ ਆਰਟ ਤੋਂ ਬੰਦਗੀ ਹੈ, ਇਹ ਸਿੰਘ ਬ੍ਰਦਰਜ਼ ਨੇ ਛਾਪੀਆਂ। ਪਹਿਲੀਆਂ ਦੋਵਾਂ ਜਿਨ੍ਹਾਂ ਦਾ ਆਪਾਂ ਜ਼ਿਕਰ ਕੀਤਾ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਛਾਪੀਆਂ। ਫਿਰ ਫੈਜ਼ ਸਾਹਿਬ ਗਾਹੇ ਬਗਾਹੇ ਈਰਾਨ ਦਾ ਦੌਰਾ ਕਰਦੇ ਸੀ, ਵਿਜ਼ਿਟਿੰਗ ਪ੍ਰੋਫੈਸਰ ਸੀ ਉੱਥੇ ਕਿਸੇ ਯੂਨੀਵਰਸਿਟੀ 'ਚ। ਤਾਂ ਇਰਾਨੀਆਂ ਬਾਰੇ ਇੱਕ ਜਿਹੜੀ ਕਿਤਾਬ ਫੈਜ਼ ਸਾਹਿਬ ਨੇ ਲਿਖੀ, ਉਹਦਾ ਨਾਂ ਸੀਗਾ ਈਰਾਨ ਅਤੇ ਇਰਾਨੀ। ਬਹੁਤ ਤੁਸੀਂ ਉਹਨਾਂ ਦੇ ਜੇ ਕੋਈ ਸੁਣੇ ਹੋਣਗੇ ਵਿਖਿਆਨ ਤਾਂ ਉਹਨਾਂ 'ਚੋਂ ਬਹੁਤ ਜ਼ਿਕਰ ਕਰਦੇ ਆ। ਈਰਾਨ ਅਤੇ ਇਰਾਨੀ ਬਹੁਤ ਕਮਾਲ ਕਿਤਾਬ ਹੈ, ਪੜ੍ਹਨ ਵਾਲੀ ਕਿਤਾਬ, ਅਤੇ ਇਹ ਵੀ ਸਿੰਘ ਬ੍ਰਦਰਜ਼ ਨੇ ਛਾਪੀ ਹੈ, ਸੌਖਿਆਂ ਹੀ ਮਿਲ ਜਾਂਦੀ ਹੈ। ਫਿਰ ਫੈਜ਼ ਸਾਹਿਬ ਦੀ ਇੱਕ ਕਿਤਾਬ ਹੈ ਮਿਲਿੰਦ ਪ੍ਰਸ਼ਨ। ਤੁਸੀਂ ਕਹੋ ਵੀ ਨਾਗਸੇਨ ਅਤੇ ਮਿਲਿੰਦ ਦੇ ਜਿਹੜੇ ਆਪਸ 'ਚ ਸਵਾਲ ਹੈ, ਬੁੱਧ ਧਰਮ ਦੀ ਤੁਸੀਂ ਕਹੋ ਵੀ ਇਹ ਇੱਕ ਵੱਡਾ ਗ੍ਰੰਥ ਹੈਗਾ। ਇਹਦੇ 'ਚ ਬਹੁਤ ਚੀਜ਼ਾਂ ਇਹੋ ਜਿਹੀਆਂ ਤੁਹਾਡੀਆਂ ਸਪਸ਼ਟ ਹੁੰਦੀਆਂ, ਕਈ ਸ਼ੰਕੇ ਸਵਾਲ ਨਿਵਰਤ ਕਰਦੀਆਂ ਜਦੋਂ ਨਾਗਸੇਨ ਅਤੇ ਮਿਲਿੰਦ ਆਪਸ 'ਚ ਗੱਲਬਾਤ ਕਰਦੇ ਆ। ਇਹ ਕਿਤਾਬ ਪੰਜਾਬੀ ਯੂਨੀਵਰਸਿਟੀ ਨੇ ਛਾਪੀ ਹੈ ਅਤੇ ਇਹਦੇ 'ਚ ਸਾਖੀਆਂ ਵਾਂਗੂ ਤੁਹਾਨੂੰ ਚੀਜ਼ਾਂ ਮਿਲਣਗੀਆਂ। ਨਾਗਸੇਨ ਕਹਿੰਦੇ ਫੈਜ਼ ਸਾਹਿਬ ਦੱਸਦੇ ਆ ਵੀ ਪੰਜਾਬ ਦਾ ਹੀ ਜੰਮਪਲ ਸੀ ਅਤੇ ਮਿਲਿੰਦ ਰਾਜੇ ਕੋਲ ਜਦੋਂ ਗਿਆ ਅਤੇ ਉੱਥੇ ਉਹਨਾਂ ਨਾਲ ਜਿਹੜੀ ਟੋਕ ਹੋਈ, ਜਿਹੜੇ ਮਿਲਿੰਦ ਦੇ ਕੋਈ ਸ਼ੰਕੇ ਸੀ ਤਾਂ ਉਹ ਉਹਨਾਂ ਨੇ ਆਪਸ ਦੇ ਵਿੱਚ ਗੱਲਬਾਤ ਜਿਹੜੀ ਕੀਤੀ ਹੈ, ਇਹ ਪੜ੍ਹਨ ਵਾਲੀ ਬਹੁਤ ਕਲਾਸਿਕ। ਜੇ ਬੁੱਧ ਧਰਮ 'ਤੇ ਕੋਈ ਇੱਕੋ ਕਿਤਾਬ ਤੁਸੀਂ ਪੜ੍ਹਨੀ ਹੋਵੇ ਤਾਂ ਮੈਨੂੰ ਲੱਗਦਾ ਇਹ ਪੜ੍ਹ ਲੈਣੀ ਚਾਹੀਦੀ ਹੈ। ਫਿਰ ਉਹਨਾਂ ਨੇ ਜਪ ਨਿਸ਼ਾਨ ਇੱਕ ਕੀਤੀ ਸੀ, ਉਹ ਭਾਈ ਸਾਹਿਬ ਹੋਰਾਂ ਵਾਲੀ, ਭਾਈ ਲਕਸ਼ਵੀਰ ਸਿੰਘ ਹੋਰਾਂ ਵਾਲੀ, ਉਹ ਵੀ ਪੰਜਾਬੀ ਯੂਨੀਵਰਸਿਟੀ ਨੇ ਛਾਪੀ ਸੀ। ਪਰਾਸ਼ਰ ਪ੍ਰਸ਼ਨ ਜਿਹੜੀ ਸਰਦਾਰ ਕਪੂਰ ਸਿੰਘ ਦੇ ਲੇਖ ਹੈ, ਬਹੁਤ ਕਮਾਲ। ਖਾਲਸਾ ਪੰਥ ਦੀ ਉਤਪਤੀ ਅਤੇ ਵਿਲੱਖਣ ਚਰਿੱਤਰ ਉੱਪਰ ਅੰਤਰਝਾਤ, ਸਿੱਖ ਸਿਧਾਂਤਾਂ ਦੀ ਝਲਕ ਸਮੇਤ, ਇਹ ਸਰਦਾਰ ਕਪੂਰ ਸਿੰਘ ਹੋਰਾਂ ਦੀ ਕਿਤਾਬ ਹੈ। ਇਹ ਪੰਜਾਬੀ 'ਚ ਨਹੀਂ ਮਿਲਦੀ ਸੀ, ਇਹਦਾ ਪੰਜਾਬੀ 'ਚ ਅਨੁਵਾਦ ਪ੍ਰੋਫੈਸਰ ਪੰਨੂ ਨੇ ਕੀਤਾ। ਪਰਾਸ਼ਰ ਪ੍ਰਸ਼ਨ ਬਹੁਤ ਸੋਹਣੀ ਗੱਲ ਬਾਤ, ਇਹਦੇ ਵਿੱਚ ਤੁਹਾਨੂੰ ਬਹੁਤ ਸ਼ੰਕੇ ਤੁਹਾਡੇ ਨਿਵਰਤ ਹੋਣਗੇ। ਸਰਦਾਰ ਸਾਹਿਬ ਨੇ ਕਈ ਕਮਾਲ ਦੇ ਲੇਖ ਇਹਦੇ ਵਿੱਚ ਲਿਖੇ ਆ। ਮਹਾਰਾਜ ਦੀ ਉਸਤਤੀ ਹੈ ਦਸਵੇਂ ਪਾਤਸ਼ਾਹ ਦੀ, ਉਹਦੇ ਬਾਰੇ ਇੱਕ ਜਿਹੜਾ ਇਹਨਾਂ ਦਾ ਲੇਖ ਹੈ ਬਹੁਤ ਕਮਾਲ, ਕਲਗੀਧਰ ਮਹਾਰਾਜ ਜੀ ਦਾ ਦੈਵੀ ਸਰੂਪ, ਬਹੁਤ ਕਮਾਲ ਹੈ। ਸਿੱਖ ਦੀ ਸਿੰਘ ਵਜੋਂ ਤਾਜਪੋਸ਼ੀ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਵਿਸਾਖੀ, ਇਹ ਮੇਰੇ ਬਹੁਤ ਪਸੰਦੀਦਾ ਲੇਖ ਹੈ ਇਹਦੇ ਵਿੱਚ, ਅਤੇ ਇਹ ਉਹਨਾਂ ਨੇ ਅਨੁਵਾਦ ਕੀਤਾ ਸੀ ਪੰਨੂ ਸਾਹਿਬ ਹੋਰਾਂ ਨੇ, ਇਹ ਵੀ ਬਹੁਤ ਕਮਾਲ ਹੈ। ਇੱਕ ਉਹਨਾਂ ਨੇ ਅਨੁਵਾਦ ਕੀਤਾ ਪਿੱਛੇ ਜੇ ਕਿਤਾਬ ਦਾ, ਪਹਿਲਾਂ ਆਪਾਂ ਗੱਲ ਕਰ ਲਈਏ ਰਾਜਸਥਾਨੀ ਕਥਾ ਸਾਗਰ, ਇਹ ਕਿਤਾਬ ਮੈਨੂੰ ਬਹੁਤ ਪਸੰਦ ਹੈ, ਇਹ ਵੀ ਅਨੁਵਾਦਿਤ ਹੈ, ਇਹਦਾ ਅਨੁਵਾਦ ਕੀਤਾ ਉਹਨਾਂ ਨੇ ਵਿਜੇਦਾਨ ਦੇਥਾ ਰਾਜਸਥਾਨ ਦੇ ਬਹੁਤ ਵੱਡੇ ਕਹਾਣੀਕਾਰ ਨੇ, ਸਨਮਾਨਿਤ ਨੇ, ਹਿੰਦੁਸਤਾਨ ਸਰਕਾਰ ਨੇ ਸਾਹਿਤ ਅਕਾਦਮੀ ਪੁਰਸਕਾਰ ਉਹਨਾਂ ਨੂੰ ਦਿੱਤਾ ਉਹਨਾਂ ਦੀਆਂ ਕਹਾਣੀਆਂ ਨੂੰ, ਅਤੇ ਇਹ ਉਹਦਾ ਅਨੁਵਾਦ ਹੈ। ਜਿਹੜੀ ਇਹ ਕਿਤਾਬ ਹੈ ਰਾਜਸਥਾਨੀ ਕਥਾ ਸਾਗਰ, ਇਹ ਵਿਜੇਦਾਨ ਦੇਥਾ ਦੀਆਂ ਕਹਾਣੀਆਂ ਦਾ ਅਨੁਵਾਦ ਹੈ। ਬਹੁਤ ਕਮਾਲ ਕਹਾਣੀਆਂ ਨੇ, ਬੱਚਿਆਂ ਵਾਲੀਆਂ ਕਹਾਣੀਆਂ ਨੇ, ਹਾਲਾਂਕਿ ਦੇਖਣ ਨੂੰ ਉਹ ਬੱਚਿਆਂ ਵਾਲੀਆਂ ਨੇ, ਸਿੱਖਿਆ ਉਹ ਵੱਡੀ ਦਿੰਦੀਆਂ ਨੇ ਸਾਰੀਆਂ ਉਹ ਕਹਾਣੀਆਂ। ਜਿਵੇਂ ਉਹ ਕਹਾਣੀ ਸੀ ਚਿੜੀ ਵਿਚਾਰੀ ਕੀ ਕਰੇ, ਜਦੋਂ ਤੁਸੀਂ ਛੋਟੇ ਹੁੰਦਿਆਂ ਨੇ ਸ਼ਾਇਦ ਆਪਦੀ ਮਾਤਾ ਤੋਂ, ਨਾਨੀ ਤੋਂ, ਦਾਦੀ ਤੋਂ ਇਹ ਕਹਾਣੀ ਸੁਣੀ ਹੋਵੇ ਵੀ ਉਹ ਇੱਕ ਚਿੜੀ ਸੀ ਅਤੇ ਇੱਕ ਕਾਂ ਸੀ, ਅਤੇ ਕਾਂ ਨੂੰ ਮਤਲਬ ਪੰਜਾਬ 'ਚ ਟਰਡੀਸ਼ਨ 'ਚ ਹੋਰ ਤਰੀਕੇ ਦੀ ਆਉਂਦੀ ਸੀ ਵੀ ਚਿੜੀ ਤੋਂ ਕਾਂ ਨੇ ਕੀ ਖੋਹਿਆ, ਉਹ ਅੱਡ ਚੀਜ਼ ਸੀਗੀ, ਅਤੇ ਇਹਦੇ 'ਚ ਕੁਛ ਹੋਰ ਆਉਂਦੀ ਹੈ। ਇਹਦੇ 'ਚ ਰਾਜਸਥਾਨ ਦੀ ਸਾਖੀ 'ਚ ਕਹਾਣੀ 'ਚ ਇਸ ਤਰੀਕੇ ਨਾਲ ਆਉਂਦੀ ਹੈ ਵੀ ਕਾਂ ਅਤੇ ਚਿੜੀ ਸੀ, ਚਿੜੀ ਨੂੰ ਮੋਤੀ ਲੱਭਿਆ, ਕਾਂ ਨੂੰ ਲਾਲ ਲੱਭ ਗਿਆ, ਹੀਰਾ ਜਾਂ ਲਾਲ ਹੁੰਦਾ ਜਿਹੜਾ। ਅਤੇ ਜਦੋਂ ਉਹ ਮੁੱਲ ਪਵਾਉਣ ਗਏ, ਕਾਂ ਨੂੰ ਲੱਗਿਆ ਵੀ ਲਾਲ ਵੱਡਾ, ਕਾਂ ਨੇ ਉਹ ਚੱਕਿਆ, ਮੋਤੀ ਛੋਟਾ ਸੀ, ਚਿੜੀ ਨੇ ਮੋਤੀ ਚੱਕ ਲਿਆ। ਚੁੰਝ ਚੁੰਝ ਦਾ ਵੀ ਫਰਕ ਹੁੰਦਾ। ਅਤੇ ਜਦੋਂ ਮੁੱਲ ਪਵਾਉਣ ਗਏ ਜੌਹਰੀ ਕੋਲੇ ਤਾਂ ਮੋਤੀ ਦਾ ਮੁੱਲ ਵੱਧ ਨਿਕਲਿਆ, ਲਾਲ ਦਾ ਮੁੱਲ ਲੱਖ ਰੁਪਈਆ ਕਿਹਾ ਜੌਹਰੀ ਨੇ ਅਤੇ ਮੋਤੀ ਦਾ 1.25 ਲੱਖ। ਕਾਂ ਲਾਲਚ 'ਚ ਆ ਗਿਆ ਅਤੇ ਉਹ ਚਿੜੀ ਦਾ ਮੋਤੀ ਲੈ ਕੇ ਭੱਜ ਗਿਆ। ਚਿੜੀ ਉਹਦੇ ਮਗਰ ਉੱਡੀ, ਕਾਂ ਜਾ ਕੇ ਕਿਤੇ ਪਿੱਪਲ 'ਤੇ ਬਹਿ ਗਿਆ ਅਤੇ ਮੁਨਕਰ ਹੋ ਗਿਆ, ਮੈਂ ਤੇਰਾ ਮੋਤੀ ਨਹੀਂ ਚੱਕਿਆ। ਚਿੜੀ ਦਾ ਮੋਤੀ ਦੇਣ ਤੋਂ ਕਾਂ ਮੁਨਕਰ ਹੋ ਗਿਆ। ਹੁਣ ਚਿੜੀ ਵਿਚਾਰੀ ਕੀ ਕਰੇ? ਇਹ ਛੋਟੇ ਹੁੰਦਿਆਂ ਨੇ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਹੈ। ਹੁਣ ਚਿੜੀ ਹੈ ਜਿਹੜੀ ਉਹ ਪਿੱਪਲ ਨੂੰ ਕਹਿੰਦੀ ਹੈ ਵੀ ਪਿੱਪਲ ਕਿਸੇ ਤਰੀਕੇ ਕਾਂ ਨੂੰ ਉਡਾ ਦੇਵੇ। ਪਿੱਪਲ ਨੂੰ ਕਹਿੰਦੀ ਹੈ ਤੂੰ ਪੱਤਿਆਂ ਦੀ ਖੜ ਖੜ ਕਰ ਜਿਹਦੇ ਨਾਲ ਕਾਂ ਉੱਡ ਜੇ। ਪਿੱਪਲ ਕਹਿੰਦਾ ਮੈਂ ਕਿਉਂ ਪੱਤਿਆਂ ਦੀ ਖੜ ਖੜ ਕਰਨੀ ਹੈ, ਨਾਲੇ ਕਾਂ ਮੈਨੂੰ ਬੈਠਾ ਕੀ ਕਹਿੰਦਾ। ਉਹ ਤੁਰ ਗਈ ਉੱਥੋਂ ਅਤੇ ਮਿਸਤਰੀ ਕੋਲੇ ਜਾ ਵੜੀ, ਤਰਖਾਣ ਕੋਲੇ, ਲੱਕੜਹਾਰੇ ਕੋਲੇ। ਉਹਨੂੰ ਜਾ ਕੇ ਕਹਿੰਦੀ ਪਿੱਪਲ ਨੂੰ ਵੱਢ ਦੇ। ਉਹ ਕਹਿੰਦਾ ਕਿਉਂ, ਪਿੱਪਲ ਨੇ ਮੇਰਾ ਕੀ ਵਿਗਾੜਿਆ? ਉੱਥੋਂ ਵੀ ਤੁਰ ਗਈ। ਰਾਜੇ ਕੋਲੇ ਜਾ ਵੜੀ, ਰਾਜੇ ਨੂੰ ਕਹਿੰਦੀ ਤੂੰ ਮਿਸਤਰੀ ਨੂੰ ਸਜ਼ਾ ਦੇ। ਉਹ ਕਹਿੰਦਾ ਮੈਂ ਮਿਸਤਰੀ ਨੂੰ ਕਿਉਂ ਸਜ਼ਾ ਦੇਵਾਂ, ਮੇਰਾ ਕੀ ਉਹਨੇ ਵਿਗਾੜਿਆ। ਰਾਣੀ ਕੋਲੇ ਜਾ ਵੜੀ, ਰਾਣੀ ਤੂੰ ਰਾਜੇ ਨਾਲ ਰੁੱਸ ਜਾ। ਕਹਿੰਦੀ ਕੋਈ ਕਾਰਨ ਵੀ ਹੋਵੇ, ਰਾਜੇ ਨਾਲ ਮੈਂ ਕਿਉਂ ਰੁੱਸ ਜਾ, ਕੁਛ ਤਾਂ ਹੋਵੇ ਕਾਰਨ। ਰਾਣੀ ਕੋਲੋਂ ਵੀ ਹਤਾਸ਼ ਹੋ ਕੇ ਚਲੀ ਗਈ, ਨਿਰਾਸ਼ ਹੋ ਕੇ ਮੁੜ ਗਈ। ਚੂਹਿਆਂ ਕੋਲੇ ਜਾ ਵੜੀ, ਚੂਹਿਆਂ ਨੂੰ ਕਹਿੰਦੀ ਚੂਹਿਓ ਚੂਹਿਓ ਤੁਸੀਂ ਰਾਣੀ ਦੇ ਬਸਤਰ ਟੁੱਕ ਦਿਓ। ਚੂਹੇ ਕਹਿੰਦੇ ਵੀ ਅਸੀਂ ਕਿਉਂ ਉਹਦੇ ਲਿਬਾਸ ਕੁਤਰੀਏ। ਚੂਹਿਆਂ ਨੇ ਨਾ ਕਰਤੀ। ਬਿੱਲੀ ਕੋਲੇ ਜਾ ਵੜੀ, ਬਿੱਲੀਏ ਤੂੰ ਚੂਹਿਆਂ ਨੂੰ ਖਾ ਜਾ, ਮੈਂ ਰੱਜੀ ਪੁੱਜੀ ਹਾਂ, ਮੈਂ ਕਿਉਂ ਚੂਹਿਆਂ ਨੂੰ ਖਾਵਾਂ। ਉਹਨੇ ਨਾ ਕਰਤੀ। ਕੁੱਤਿਆਂ ਕੋਲੇ ਜਾ ਵੜੀ, ਕੁੱਤਿਓ ਤੁਸੀਂ ਬਿੱਲੀਆਂ ਨੂੰ ਭਜਾ ਦਿਓ, ਅਸੀਂ ਆਰਾਮ ਨਾਲ ਬੈਠੇ ਹਾਂ ਆਪਦੇ, ਅਸੀਂ ਬਿੱਲੀਆਂ ਨੂੰ ਕਿਉਂ ਭਜਾਈਏ। ਡਾਂਗਾਂ ਕੋਲੇ ਜਾ ਵੜੀ, ਡਾਂਗੋ ਡਾਂਗੋ ਤੁਸੀਂ ਕੁੱਤਿਆਂ ਨੂੰ ਕੁੱਟੋ। ਉਹ ਕਹਿੰਦੇ ਵੀ ਅਸੀਂ ਆਰਾਮ ਨਾਲ ਬੈਠੇ ਕੁੱਤਿਆਂ ਨੂੰ ਕਾਹਤੋਂ ਕੁੱਟੀਏ। ਅੱਗ ਕੋਲੇ ਜਾ ਵੜੀ, ਅੱਗੇ ਅੱਗੇ ਤੂੰ ਲੱਕੜਾਂ ਨੂੰ ਸਾੜ ਦੇ, ਡਾਂਗਾਂ ਨੂੰ ਸਾੜ ਦੇ। ਅੱਗ ਵੀ ਮੁਨਕਰ ਹੈ, ਮੈਂ ਕਿਉਂ ਡਾਂਗਾਂ ਨੂੰ ਸਾੜਾਂ। ਪਾਣੀ ਕੋਲੇ ਗਈ, ਪਾਣੀਆਂ ਪਾਣੀਆਂ ਤੂੰ ਅੱਗ ਬੁਝਾ ਦੇ।
ਉਹ ਕਹਿੰਦਾ ਮੈਂ ਕਿਉਂ ਅੱਗ ਬੁਝਾਵਾਂ, ਉਹਨੇ ਨਾ ਕਰਤੀ। ਹਾਥੀਆਂ ਕੋਲੇ ਗਈ, ਹਾਥੀਓ ਹਾਥੀਓ ਤੁਸੀਂ ਪਾਣੀ ਪੀ ਜਾਓ ਸਾਰਾ, ਤਲਾਅ ਨੂੰ ਗੰਧਲਾ ਕਰ ਦਿਓ। ਅਸੀਂ ਕਹਿੰਦੇ ਤਲਾਅ ਨੂੰ ਕਿਉਂ ਗੰਧਲਾ ਕਰੀਏ, ਅਸੀਂ ਨਹੀਂ ਕਰਦੇ ਤਲਾਅ ਨੂੰ ਗੰਧਲਾ। ਹਾਥੀਆਂ ਨੇ ਨਾ ਕਰਤੀ। ਕਰਦੀ ਕਰਾਉਂਦੀ ਆਪਦੀ ਕਿਸੇ ਮਿੱਤਰ ਕੀੜੀ ਕੋਲੇ ਚਲੀ ਗਈ। ਕੀੜੀਏ ਕੀੜੀਏ ਤੂੰ ਹਾਥੀ ਦੇ ਕੰਨ 'ਚ ਵੜ ਕੇ ਲੜ ਜਾ। ਕੀੜੀ ਕਹਿੰਦੀ, ਕੀੜੀ ਨੇ ਸਾਰੀ ਸਾਖੀ ਸੁਣੀ, ਕਾਰਨ ਕੀ ਹੋਇਆ ਕਹਿੰਦੀ, ਉਹਨੇ ਸਾਰੀ ਸਾਖੀ ਧੁਰੋਂ ਧੁਰ ਤੱਕ ਦੱਸੀ। ਕੀੜੀ ਕਹਿੰਦੀ ਮੈਂ ਹੁਣੇ ਤੇਰੀ ਮਦਦ ਕਰਦੀ ਹਾਂ, ਮੈਂ ਹੁਣੇ ਕੰਨ 'ਚ ਹਾਥੀ ਦੇ ਵੜ ਕੇ ਤੇ ਹਾਥੀ ਤਾਂ ਭੱਜਿਆ ਫਿਰੂ, ਉਹਨੂੰ ਆਪਾਂ ਗੱਲ ਮਨਾ ਲਾਂਗੇ, ਹੋਰ ਮੈਂ ਤੇਰੇ ਕਦੋਂ ਕੰਮ ਆਊਂਗੀ। ਕਹਿੰਦੀ ਮੇਰੀ ਦੁਖੀਆਂ ਦੀ ਬਾਂਹ ਫੜਨੀ ਤਾਂ ਮੇਰਾ ਧਰਮ ਹੈ। ਇਹ ਹੁਣ ਸਿੱਖਿਆ ਇੱਕ ਬਹੁਤ ਕਮਾਲ ਬੱਚਿਆਂ ਨੂੰ ਵੀ ਤੇ ਵੱਡਿਆਂ ਨੂੰ ਵੀ, ਸਾਨੂੰ ਇਹ ਦੇਖਣਾ ਤੁਸੀਂ ਵੀ ਇਹਦੇ ਚੋਂ ਕੀ ਨਿਕਲਿਆ ਆ। ਕਹਿੰਦੀ ਇਹ ਤਾਂ ਮੇਰਾ ਧਰਮ ਹੈ ਦੁਖੀਆਂ ਦੀ ਮਦਦ ਕਰਨੀ। ਦੱਸ ਫਿਰ ਕਹਿੰਦੀ ਕਿੱਥੇ ਆ ਹਾਥੀ, ਲੈ ਚੱਲ ਮੈਨੂੰ, ਮੈਂ ਤਿਆਰ ਹੋ ਜਾ। ਤਿਆਰ ਹੁੰਦੀ ਹੈ। ਇਹਨੇ ਬਹੁਤ ਸੋਹਣਾ ਲਿਖਿਆ ਵਿਜੇਦਾਨ ਦੇਥਾ ਨੇ। ਕਹਿੰਦੇ ਵੀ ਉਹਨੇ ਪਾਣੀ 'ਚ ਡੁਬਕੀ ਲਾ ਕੇ ਇਸ਼ਨਾਨ ਕੀਤਾ, ਕੇਸ ਧੋਤੇ, ਗੁੱਤ ਕੀਤੀ, ਮੱਥੇ 'ਤੇ ਬਿੰਦੀ ਲਾਈ, ਸੁਰਮਾ ਪਾਇਆ, 16 ਸ਼ਿੰਗਾਰ ਕਰਕੇ ਛਮ ਛਮ ਕਰਦੀ ਹਾਥੀ ਦੇ ਕੰਨ 'ਚ ਵੜ ਕੇ ਦੰਦੀ ਵੱਢਣ ਵਾਸਤੇ ਤੁਰ ਪਈ। ਜਦੋਂ ਕੀੜੀ ਵੇਖੀ ਹਾਥੀ ਨੇ ਆਉਂਦੀ, ਹਾਥੀ ਕੰਬ ਗਿਆ। ਹਾਥੀ ਕਹਿੰਦਾ ਮੈਥੋਂ ਗਲਤੀ ਹੋ ਗਈ, ਦੱਸ ਮੈਂ ਹੁਣੇ ਪਾਣੀ ਗੰਧਲਾ ਕਰਦਾ। ਇਹ ਤੋਂ ਪਹਿਲਾਂ ਇੱਕ ਜਦੋਂ ਇਹ ਕੀੜੀ ਕੋਲੇ ਪਹੁੰਚਦੀ ਹੈ ਤਾਂ ਸਾਡੀਆਂ ਮਾਈਆਂ ਸਾਨੂੰ ਸੁਣਾਉਂਦੀਆਂ ਹੁੰਦੀਆਂ ਸੀ, ਉਹ ਸਾਖੀ ਲੰਬੀ ਐਂ ਚੱਲਦੀ ਸੀ ਵੀ ਹਾਥੀ ਪਾਣੀ ਪੀਵੇ ਨਾ, ਪਾਣੀ ਅੱਗ ਬੁਝਾਵੇ ਨਾ, ਅੱਗ ਲੱਕੜਾਂ ਨੂੰ ਸਾਰੇ ਨਾ, ਲੱਕੜ ਕੁੱਤਿਆਂ ਨੂੰ ਕੁੱਟੇ ਨਾ, ਕੁੱਤੇ ਬਿੱਲੀ ਨੂੰ ਭਜਾਉਣ ਨਾ, ਬਿੱਲੀ ਚੂਹੇ ਖਾਵੇ ਨਾ, ਚੂਹਾ ਬਸਤਰ ਟੁੱਕੇ ਨਾ, ਰਾਣੀ ਰਾਜੇ ਨਾਲ ਰੁੱਸੇ ਨਾ, ਰਾਜਾ ਤਖਾਨ ਨੂੰ ਮਾਰੇ ਨਾ, ਤਖਾਨ ਪਿੱਪਲ ਵੱਢੇ ਨਾ, ਪਿੱਪਲ ਕਾਂ ਉਡਾਵੇ ਨਾ, ਚਿੜੀ ਵਿਚਾਰੀ ਕੀ ਕਰੇ। ਇਹ ਲੰਬੀ ਐਂ ਚੱਲਦੀ ਹੈ। ਹੁਣ ਇਹ ਬੈਕ ਚੱਲਦੀ ਹੈ ਦੁਬਾਰਾ ਵੀ ਕੀੜੀ ਹਾਥੀ ਕੋਲੇ ਗਈ, ਹਾਥੀ ਡਰ ਗਿਆ। ਹਾਥੀ ਕਹਿੰਦਾ ਮੈਂ ਹੁਣੇ ਪਾਣੀ ਗੰਧਲਾ ਕਰ ਦਿੰਦਾ। ਫੇਰ ਕਹਿੰਦਾ ਪਾਣੀ ਕਹਿੰਦਾ ਲੈ ਮੈਂ ਹੁਣੇ ਅੱਗ ਬੁਝਾ ਦਿੰਦਾ। ਅੱਗ ਕਹਿੰਦੀ ਲੈ ਇਹ ਕੀ ਗੱਲ ਹੈ, ਮੈਂ ਹੁਣੇ ਲੱਕੜਾਂ ਨੂੰ ਸਾੜ ਦਿੰਦੀ ਹਾਂ। ਲੱਕੜਾਂ ਕਹਿੰਦੀਆਂ ਬੜੀ ਵੱਡੀ ਗੱਲ ਆ, ਅਸੀਂ ਹੁਣੇ ਕੁੱਤਿਆਂ ਨੂੰ ਕੁੱਟ ਦਿੰਦੀ ਹਾਂ, ਅਸੀਂ ਤਾਂ ਬਣੀਆਂ ਹੀ ਇਸ ਕੰਮ ਲਈ ਹਾਂ। ਕੁੱਤੇ ਕਹਿੰਦੇ ਲੈ ਮੈਂ ਤਾਂ ਵੈਰੀ ਹਾਂ, ਬਿੱਲੀ ਨੂੰ ਹੁਣੇ ਭਜਾ ਦਿੰਦਾ। ਬਿੱਲੀਆਂ ਕਹਿੰਦੀਆਂ ਸਾਨੂੰ ਤਾਂ ਭੁੱਖ ਬਹੁਤ ਲੱਗੀ ਹੈ, ਅਸੀਂ ਤਾਂ ਚੂਹਿਆਂ ਨੂੰ ਹੁਣੇ ਖਾ ਜਾਂਦੀਆਂ। ਚੂਹੇ ਕਹਿੰਦੇ ਲੈ ਲੀੜੇ ਕੁਤਰਨਾ ਤਾਂ ਸਾਡਾ ਕੰਮ ਹੈ, ਅਸੀਂ ਹੁਣੇ ਰਾਣੀ ਦੇ ਲੀੜੇ ਕੁਤਰ ਦਿੰਦੇ ਹਾਂ। ਰਾਣੀ ਕਹਿੰਦੀ ਲੈ ਲੀੜੇ ਕੁਤਰ ਦੇਣਗੇ, ਉਦੋਂ ਪਹਿਲਾਂ ਮੈਂ ਰਾਜੇ ਨਾਲ ਹੀ ਰੁੱਸ ਜਾਂਦੀ ਹਾਂ, ਮੈਂ ਰਾਜੇ ਨਾਲ ਹੁਣੇ ਰੁੱਸ ਜਾਂਦੀ ਹਾਂ। ਰਾਜਾ ਕਹਿੰਦਾ ਲੈ ਰਾਣੀ ਮੇਰੇ ਨਾਲ ਕਿਉਂ ਰੁੱਸਦੀ ਹੈ, ਮੈਂ ਤਖਾਨ ਨੂੰ ਸਜ਼ਾ ਦਿੰਦਾ। ਤਖਾਨ ਕਹਿੰਦਾ ਬੜਾ ਕੰਮ ਕਿਹਾ ਤੂੰ, ਮੈਂ ਮਿੰਟ 'ਚ, ਮੈਨੂੰ ਤਾਂ ਲੱਕੜਾਂ ਦੀ ਲੋੜ ਹੀ ਬਹੁਤ ਸੀ, ਮੈਂ ਹੁਣੇ ਲੱਕੜਾਂ ਵੱਢਦਾ ਅਤੇ ਮੈਂ ਪਿੱਪਲ ਨੂੰ ਵੱਢ ਦਿੰਦਾ ਜਾ ਕੇ। ਪਿੱਪਲ ਕਹਿੰਦਾ ਲੈ ਪੱਤੇ ਤਾਂ ਹਵਾ ਜਦੋਂ ਚੱਲਦੀ ਹੈ ਮੇਰੇ ਪੱਤੇ ਹਿੱਲਦੀ ਹੈ, ਹੁਣ ਹਵਾ ਚੱਲ ਰਹੀ ਹੈ ਅਤੇ ਮੇਰੇ ਪੱਤੇ ਹਿੱਲਣਗੇ, ਮੈਂ ਕਾਂ ਨੂੰ ਭਜਾ ਦਿੰਦਾ। ਅਤੇ ਪਿੱਪਲ ਨੇ ਉਹ ਸਾਖੀ ਜਿੱਥੋਂ ਕਹਾਣੀ ਤੁਰੀ ਸੀ ਉੱਥੇ ਪਹੁੰਚਦੀ ਹੈ। ਫੇਰ ਕਾਂ ਚੀਕਾਂ ਮਾਰਨ ਲੱਗ ਜਾਂਦਾ ਵੀ ਮੇਰਾ ਤਾਂ ਆਲ੍ਹਣਾ ਪਿੱਪਲ 'ਤੇ, ਇਹ ਮੈਨੂੰ ਭਜਾ ਦੂਗਾ। ਅਤੇ ਉਹ ਮੋਤੀ ਉਹਨੂੰ ਦੇ ਦਿੰਦਾ, ਮੋਤੀ ਉਹਨੂੰ ਦੇ ਦਿੰਦਾ ਅਤੇ ਲਾਲ ਲੱਭਣ ਲੱਗ ਜਾਂਦਾ। ਹੁਣ ਮਸਲਾ ਇਹ ਹੈ ਵੀ ਕਿਸੇ ਦਾ ਮੋਤੀ ਚੱਕ ਕੇ ਭੱਜਿਆ ਸੀ, ਆਪਦਾ ਲਾਲ ਗਵਾ ਆਇਆ, ਪਤਾ ਹੀ ਨਹੀਂ ਕਿੱਥੇ ਸੀ। ਲਾਲ ਲੱਭਦਾ ਫਿਰਦਾ, ਨਹੀਂ ਲੱਭਦਾ, ਬਹੁਤ ਖੱਜਲ ਖਰਾਬੀ ਹੁੰਦੀ ਹੈ, ਰੋਂਦਾ ਧੋਂਦਾ ਹੋਰ ਥਾਵਾਂ 'ਤੇ ਪੁੱਛਦਾ। ਜਦੋਂ ਤੁਸੀਂ ਇਹ ਪੂਰੀ ਕਹਾਣੀ ਪੜ੍ਹੋਗੇ ਨਾ, ਬਹੁਤ ਸੰਖੇਪ 'ਚ ਤੁਹਾਨੂੰ ਸੁਣਾਈ ਹੈ, ਤੁਹਾਨੂੰ ਪਤਾ ਲੱਗੂਗਾ ਵੀ ਨਿੱਕੀਆਂ ਨਿੱਕੀਆਂ ਕਹਾਣੀਆਂ 'ਚ ਐਡੇ ਵੱਡੇ ਵਰਤਾਂਤ, ਐਡੀ ਵੱਡੀ ਸਿੱਖਿਆ ਕਿਵੇਂ ਲੁਕੀ ਹੁੰਦੀ ਹੈ। ਸਾਖੀ ਕਹਾਣੀ ਤੋਂ ਵੀ ਵੱਡੀ ਹੁੰਦੀ ਹੈ, ਸਾਖੀ ਨਾਲ ਤਾਂ ਆਪਾਂ ਇਹਦਾ ਕੋਈ ਕੰਪੈਰੀਜ਼ਨ ਹੀ ਨਹੀਂ ਕਰਦੇ, ਪਰ ਨਿੱਕੀਆਂ ਨਿੱਕੀਆਂ ਕਹਾਣੀਆਂ ਦੇ ਵਿੱਚ ਵੀ ਕੀ ਕੁਛ ਪਿਆ ਹੁੰਦਾ। ਇਹਦੇ 'ਚ ਬਹੁਤ ਸੋਹਣੀਆਂ ਕਹਾਣੀਆਂ, ਚੂਹੇ ਦੀ ਸੌਦੇਬਾਜ਼ੀ, ਲੰਗੜਾ ਬਘਿਆੜ, ਘੁੱਗੀ ਤੇ ਸੱਪ, ਕਾਣਾ ਬੀਂਡਾ, ਮੋਰ ਦਾ ਨਿਆਂ, ਕੀੜੀ ਦੀ ਕਰਾਮਾਤ ਜਿਹੜੀ ਆਪਾਂ ਹੁਣੇ ਗੱਲਬਾਤ ਕੀਤੀ ਹੈ, ਅਨੋਖਾ ਦਰਖਤ, ਗਿੱਦੜਾਂ ਦੀ ਸੀਸ, ਸਤਵੰਤੀ ਲਾਜਵੰਤਰੀ, ਦੂਜਾ ਕਬੀਰ, ਚੋਰਾਂ ਦੀ ਦਾਸਤਾਂ, ਬਹੁਤ ਕਮਾਲ ਦੀਆਂ ਕਹਾਣੀਆਂ, ਉਲਝਣ, ਅਸਮਾਨੀ ਜੋਗੀ। ਸੋ ਇਹ ਪੜ੍ਹਨ ਵਾਲੀ ਕਿਤਾਬ ਹੈ, ਇਹ ਸਿੰਘ ਬ੍ਰਦਰਜ਼ ਨੇ ਛਾਪੀ ਹੈ, ਫੈਜ਼ ਸਾਹਿਬ ਦੀ ਕਿਤਾਬ। ਫਿਰ ਅੱਗੇ ਆਉਂਦੀ ਹੈ ਫੈਜ਼ ਸਾਹਿਬ ਨੇ ਜਿਹੜਾ ਅਨੁਵਾਦ ਕੀਤਾ ਸੀ ਚਾਹਨਾਮਾ, ਕਾਕੂਜ਼ੋ ਓਕਾਕੁਰਾ। ਆਪਾਂ ਪਹਿਲਾਂ ਵੀ ਸ਼ਾਇਦ ਕਿਤੇ ਗੱਲ ਕੀਤੀ ਸੀ ਵੀ ਪ੍ਰੋਫੈਸਰ ਪੂਰਨ ਸਿੰਘ ਵੀ ਉਹਨਾਂ ਕੋਲੇ ਗਏ ਸੀ। ਜਾਪਾਨ ਦੇ ਬਹੁਤ ਵੱਡੇ ਦਾਨਿਸ਼ਵਰ, ਬਹੁਤ ਵੱਡੇ ਫਿਲਾਸਫਰ, ਜਿਨ੍ਹਾਂ ਨੇ ਬੁੱਕ ਆਫ ਟੀ ਲਿਖੀ ਅਤੇ ਆਈਡੀਆਜ਼ ਆਫ the East, ਕਮਾਲ ਦੀ ਰਚਨਾ, ਉਹਨੂੰ ਕਲਾਸਿਕ ਮੰਨਿਆ ਜਾਂਦਾ ਅੱਜ ਵੀ, ਏਸ਼ੀਆ ਦਾ classic ideas of the East ਨੂੰ। ਛੋਟੀ ਜਿਹੀ ਕਿਤਾਬ ਹੈ, 80 ਜਾਂ 100 ਪੰਨਿਆਂ ਦੀ ਕਿਤਾਬ ਹੈ, ਉਹ ਵੀ ਬਹੁਤ ਕਲਾਸਿਕ ਹੈ। ਗਾਂਹ ਕਦੇ ਸਮਾਂ ਲੱਗਿਆ ਆਪਾਂ ਉਹਨਾਂ ਅੰਗਰੇਜ਼ੀ ਦੀਆਂ ਜਾਂ ਹੋਰ ਕਿਤਾਬਾਂ ਦਾ ਜਾਂ ਬਾਹਰਲੇ ਲੇਖਕਾਂ ਦਾ ਜਦੋਂ ਜ਼ਿਕਰ ਕਰਾਂਗੇ ਤਾਂ ਉਹਦਾ ਵੀ ਜ਼ਿਕਰ ਕਰਾਂਗੇ। ਤਾਂ ਜਿਹੜੀ ਚਾਹ ਨਾਮਾ ਹੈ ਉਹ ਅਨੁਵਾਦ ਹੈ book of tea the. Book of tea classic, ਮਤਲਬ ਮੈਨੂੰ ਜਦੋਂ ਮੈਂ ਪੰਨੂ ਸਾਹਿਬ ਹੋਰਾਂ ਕੋਲੇ ਗਿਆ ਸੀ, ਉਹਨਾਂ ਨੇ ਮੈਨੂੰ ਦਿੱਤੀ ਸੀ ਪੜ੍ਹਨ ਨੂੰ ਅਤੇ ਬਹੁਤ ਆਨੰਦ ਆਇਆ ਸੀ, ਬਹੁਤ ਆਨੰਦ। ਅਤੇ ਉਦੋਂ ਕਹਿੰਦੇ ਸੀ ਵੀ ਇਹਦਾ ਅਨੁਵਾਦ ਪੰਜਾਬੀ 'ਚ ਹੋ ਜੇ। ਮੈਂ ਬਹੁਤ ਚਿਰ ਉਹ ਕਿਤਾਬ ਨੂੰ ਜਿਹੜੀ ਪੰਨੂ ਸਾਹਿਬ ਨੇ ਦਿੱਤੀ ਸੀ ਇੱਕ, ਅਤੇ ਉਦੋਂ ਬਾਅਦ ਇੱਕ ਮੈਂ ਖਰੀਦੀ, ਉਹ ਪੈਂਗੁਇਨਸ ਨੇ ਛਾਪੀ ਸੀ ਬੁੱਕ ਆਫ ਟੀ। ਉਹ ਲੈ ਕੇ ਮੈਂ ਜਦੋਂ ਇੱਕ ਵਾਰੀ ਮੈਨੂੰ ਯਾਦ ਹੈ ਮੈਂ ਦਿੱਲੀ ਫਿਰਦਾ ਸੀ ਅਤੇ ਕੋਈ ਮੈਟਰੋ ਦੇ ਵਿੱਚ, ਮੇਰੀ ਆਦਤ ਸੀ ਮੈਂ ਮੈਟਰੋ 'ਚ ਬੈਠ ਜਾਂਦਾ ਸੀ, ਉਤਰਨਾ ਕਿਤੇ ਨਹੀਂ ਹੁੰਦਾ ਸੀ, ਬਸ ਮੈਟਰੋ 'ਚ ਉੱਧਰੋਂ ਉੱਧਰ, ਉੱਧਰੋਂ ਉੱਧਰ ਮਿਲਦਾ। ਉਸ ਸਮੇਂ 'ਤੇ 5 ਜਾਂ 6 ਘੰਟੇ ਤੁਸੀਂ ਮੈਟਰੋ 'ਚ ਐਂ ਤੁਰੇ ਫਿਰ ਸਕਦੇ ਸੀ, 6 ਘੰਟੇ ਬਾਅਦ ਟਿਕਟ ਦੁਬਾਰਾ ਲੱਗਦੀ ਸੀ। ਹੁਣ ਮੈਨੂੰ ਯਾਦ ਨਹੀਂ, ਇਹ ਪੁਰਾਣੀ ਗੱਲ ਆ, 10 ਸਾਲ ਹੋ ਗਏ ਹੋਣੇ ਆ। ਉਹ ਕਿਤਾਬ ਮੇਰੇ ਹੱਥ 'ਚ ਬੁੱਕ ਆਫ ਟੀ, ਜਰਮਨ ਦਾ ਇੱਕ ਦੂਜਾ ਗੋਰਾ ਸੀਗਾ ਕੋਈ ਟਰੈਵਲਰ, ਯਾਤਰੀ, ਉਹ ਦਿੱਲੀ ਆਇਆ ਸੀ ਅਤੇ ਉਹਨੇ ਮੈਨੂੰ ਪੁੱਛਿਆ ਕਿਤਾਬ ਫੜ ਕੇ, ਇਹ ਕਿਤਾਬ ਮੈਂ ਉਹਨੂੰ ਦੱਸਿਆ, ਮੈਨੂੰ ਕਹਿੰਦਾ ਵੀ ਤੁਸੀਂ ਪੜ੍ਹੀ ਨਹੀਂ, ਇਹ ਬਹੁਤ ਛੋਟੀ ਜਿਹੀ ਕਿਤਾਬ। ਮੈਂ ਕਿਹਾ ਪੜ੍ਹ ਲਈ। ਕਹਿੰਦਾ ਨਾਲ ਕਿਉਂ ਰੱਖਦੇ ਆ? ਮੈਂ ਕਿਹਾ ਮੈਂ ਇਹਨੂੰ ਸਦਾ ਹੀ ਨਾਲ ਰੱਖਦਾ ਕਾਫੀ ਚਿਰ ਤੋਂ। ਕਹਿੰਦਾ ਕੀ ਕਾਰਨ ਕੀ ਹੈ? ਮੈਂ ਕਿਹਾ ਵੀ ਮੈਂ ਚਾਹੁੰਦਾ ਵੀ ਇਹ ਕਿਤਾਬ ਹੈ ਜਿਹੜੀ ਮੇਰੀ ਭਾਸ਼ਾ 'ਚ ਵੀ ਆਵੇ, ਇਹਦਾ ਪੰਜਾਬੀ ਅਨੁਵਾਦ ਹੋਵੇ। ਤਾਂ ਉਹ ਬਹੁਤ ਖੁਸ਼ ਹੋਇਆ ਇਸ ਗੱਲ 'ਚ, ਉਹਨੂੰ ਚੰਗਾ ਲੱਗਿਆ। ਸਾਡੀ ਖੈਰ ਲੰਬੀ ਕਨਵਰਸੇਸ਼ਨ ਚੱਲੀ ਸੀ, ਤਾਂ ਉਹ ਮੈਨੂੰ ਯਾਦ ਆ ਗਈ ਉਹਦੇ 'ਚੋਂ। ਅਤੇ ਬੁੱਕ ਆਫ ਟੀ ਦਾ ਅਨੁਵਾਦ ਕਦੇ ਮਹਾਰਾਜ ਨੇ ਕਦੇ ਖੇਡ ਬਣਾਈ ਸੀ, ਤਾਂ ਅਨੁਵਾਦ ਮੈਂ ਵੀ ਕਰਨਾ ਸ਼ੁਰੂ ਕੀਤਾ ਸੀ, ਪਰ ਜਦੋਂ ਪੰਨੂ ਸਾਹਿਬ ਨੇ ਕੀਤਾ ਫਿਰ ਉਹਦੇ ਮੂਹਰੇ ਤਾਂ ਮੈਂ ਕੀ ਖੜ੍ਹਨਾ ਸੀ। ਬਹੁਤ ਕਮਾਲ ਉਹਦੇ 'ਚੋਂ, ਬਹੁਤ ਕਮਾਲ ਕਮਾਲ ਦੀਆਂ ਸਾਖੀਆਂ ਜਿਹੜੀਆਂ, ਕਿੱਡੀ ਸੋਹਣੀ ਗੱਲ ਹੈ ਵੀ ਫੁੱਲ ਹੈ ਜਿਹੜੇ ਅਰਦਾਸ ਕਰਦੇ ਆ, ਉਹਦੇ 'ਚ ਇੱਕ ਚੈਪਟਰ ਹੈ ਫਲਾਵਰਸ, ਉਹਦੇ 'ਚ ਬੁੱਕ ਆਫ ਟੀ 'ਚ। ਫੁੱਲ ਹੈ ਜਿਹੜੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਪਰਮਾਤਮਾ ਹਰੇਕ ਸ਼ੈ ਨੂੰ, ਹਰੇਕ ਛੋਟੀ ਤੋਂ ਛੋਟੀ ਸ਼ੈ ਨੂੰ ਤੂੰ ਉਹਦੇ ਬਚਣ ਦਾ ਕੋਈ ਨਾ ਕੋਈ ਹਥਿਆਰ ਦਿੱਤਾ। ਬਿੱਛੂ ਨੂੰ ਡੰਗ ਦੇਤਾ ਹੈ ਨਾ, ਜਾਂ ਡੂਮਣਾ ਮੱਖੀ ਨੂੰ ਡੰਗ ਦੇਤਾ, ਸਹੇ ਨੂੰ ਤੂੰ ਮਹਾਰਾਜ ਬਹੁਤ ਤੇਜ਼ ਚਾਲ ਦਿੱਤੀ, ਹਿਰਨ ਨੂੰ ਤੂੰ ਬਹੁਤ ਤੇਜ਼ ਚਾਲ ਦਿੱਤੀ, ਤਾਂ ਸ਼ੇਰ ਨੂੰ ਤੂੰ ਪੰਜੇ ਦਿੱਤੇ, ਦੰਦ ਦਿੱਤੇ, ਇਸ ਤਰੀਕੇ ਉਡਾਰੀਆਂ ਦਿੱਤੀਆਂ ਮਹਾਰਾਜ ਕਈ ਪੰਛੀਆਂ ਨੂੰ ਵੱਡੀਆਂ ਵੱਡੀਆਂ, ਅਤੇ ਮੈਨੂੰ ਤੁਸੀਂ ਬਚਾਅ ਲਈ ਕੁਛ ਵੀ ਨਹੀਂ ਦਿੱਤਾ। ਅਰਦਾਸ ਕੀਤੀ ਫੁੱਲਾਂ ਨੇ, ਮਹਾਰਾਜ ਮੈਨੂੰ ਧਰਤੀ ਦੇ ਲੋਕ ਬਹੁਤ ਪਸੰਦ ਕਰਦੇ ਆ, ਫੁੱਲਾਂ ਨੂੰ ਧਰਤੀ ਦੇ ਲੋਕ ਬਹੁਤ ਪਸੰਦ ਕਰਦੇ ਆ, ਹਰੇਕ ਮਰਨੇ ਪਰਨੇ 'ਤੇ ਉਹਨਾਂ ਦੇ ਮੈਂ ਜਾਂਦਾ ਹੀ ਜਾਂਦਾ। ਤਾਂ ਮਸਲਾ ਇਹ ਹੈ ਵੀ ਉਹ ਤੋੜ ਕੇ ਲੈ ਜਾਂਦੇ ਆ। ਮਹਾਰਾਜ ਜਿਹਨੂੰ ਪਿਆਰ ਕਰੀਦਾ ਹੁੰਦਾ, ਜਿਹਦੇ ਸੁਹੱਪਣ ਨਾਲ ਤੁਹਾਨੂੰ ਪਿਆਰ ਹੋਵੇ, ਉਹਨੂੰ ਤੋੜੀਦਾ ਥੋੜ੍ਹਾ, ਉਹਨੂੰ ਦੁੱਖ ਥੋੜ੍ਹਾ ਪਹੁੰਚਾਈਦਾ, ਪਰ ਉਹ ਮੈਨੂੰ ਤੋੜ ਕੇ ਲੈ ਜਾਂਦੇ ਆ, ਤੋੜ ਕੇ ਮੇਰੀ ਮੌਤ ਹੁੰਦੀ ਹੈ ਮਹਾਰਾਜ, ਪਰ ਤੁਸੀਂ ਮੈਨੂੰ ਬਚਾਅ ਵਾਸਤੇ ਕੁਛ ਵੀ ਨਹੀਂ ਦਿੱਤਾ। ਮੈਂ ਚਾਹੁੰਦੀ ਹਾਂ ਮਹਾਰਾਜ ਮੈਂ ਐਂ ਖਿੜੇ, ਫੁੱਲ ਗੱਲ ਕਰਦੇ ਆ ਪਰਮਾਤਮਾ ਨਾਲ ਵੀ ਅਸੀਂ ਇਸੇ ਤਰੀਕੇ ਖਿੜੇ ਰਹੀਏ ਧਰਤੀ ਦੇ ਉੱਤੇ, ਮਹਿਕਾਂ ਵੰਡਦੇ ਰਹੀਏ, ਤੁਹਾਡੀ ਯਾਦ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਤੁਹਾਡੀ ਯਾਦ ਦੁਨੀਆ ਨੂੰ ਕਰਵਾਉਂਦੇ ਰਹੀਏ, ਪਰ ਮਨੁੱਖ ਮੈਨੂੰ ਪਿਆਰ ਕਰਦਾ, ਮੈਨੂੰ ਸੋਹਣਾ ਉਹਨੂੰ ਮੈਂ ਲੱਗਦਾ ਬਹੁਤ, ਤੇ ਤੋੜ ਕੇ ਲੈ ਜਾਂਦਾ, ਮੇਰੀ ਮੌਤ ਹੋ ਜਾਂਦੀ ਹੈ, ਕੁਛ ਨਾ ਕੁਛ ਤਾਂ ਮਹਾਰਾਜ ਮੈਨੂੰ ਦਿਓ। ਕਹਿੰਦੇ ਉਸ ਤੋਂ ਬਾਅਦ ਜਦੋਂ ਕੋਈ ਹੱਥ ਫੁੱਲ ਨੂੰ ਤੋੜਨ ਲਈ ਵਧਿਆ ਤਾਂ ਉਹ ਫੁੱਲ ਤਿਤਲੀ ਬਣ ਕੇ ਉੱਡ ਗਿਆ। ਹੁਣ ਇਹ ਜਿਹੜੀਆਂ ਸੋਹਣੀਆਂ ਸੋਹਣੀਆਂ ਕਹਿੰਦੇ ਤਿਤਲੀਆਂ ਉੱਡਦੀਆਂ ਫਿਰਦੀਆਂ, ਇਹ ਕਿਸੇ ਸਮੇਂ 'ਤੇ ਫੁੱਲ ਹੁੰਦੀਆਂ ਸੀ। ਸੋ ਇਹੋ ਜਿਹੀਆਂ ਕਮਾਲ ਦੀਆਂ ਸਾਖੀਆਂ ਇਹਦੇ 'ਚ ਆਉਂਦੀਆਂ ਵੀ ਤਥਾਗਤ ਕੋਲੇ, ਮਹਾਤਮਾ ਬੁੱਧ ਕੋਲੇ ਜਾਣਾ ਕਿਸੇ ਨੇ ਮਿਲਣ ਵਾਸਤੇ, ਉਹ ਵੀ ਸ਼ਾਇਦ ਇਹਦੇ 'ਚ ਹੀ ਹੈ ਸਾਖੀ। ਅਤੇ ਉਹ ਕਹਿੰਦਾ ਦੁਨੀਆ ਦੇ ਸਾਰੇ ਫੁੱਲ ਵੇਖਦਾ ਸੋਹਣੇ ਤੋਂ ਸੋਹਣੇ, ਵੀ ਮੈਂ ਇਹ ਤੋੜ ਕੇ ਤਥਾਗਤ ਨੂੰ ਚੜ੍ਹਾਵਾਂ ਜਾ ਕੇ, ਮਹਾਤਮਾ ਬੁੱਧ ਨੂੰ ਚੜ੍ਹਾਵਾਂ ਮੰਦਰ ਦੇ ਵਿੱਚ। ਪਰ ਉਹ ਖਾਲੀ ਹੱਥ ਜਾਂਦਾ ਮਹਾਤਮਾ ਬੁੱਧ ਕੋਲੇ ਅਤੇ ਜਾ ਕੇ ਅਰਦਾਸ ਕਰਦਾ, ਜਿਹੜੀ ਅਰਦਾਸ ਕਹਿੰਦੇ ਜਾਪਾਨ 'ਚ ਹੁਣ ਵੀ ਬਹੁਤ ਮਸ਼ਹੂਰ ਹੈ ਅਤੇ ਕੀਤੀ ਜਾਂਦੀ ਹੈ। ਉਹ ਅਰਦਾਸ ਕਰਦਾ, ਹੇ ਤਥਾਗਤ, ਤੈਨੂੰ ਚੜ੍ਹਾਉਣ ਲਈ ਮੈਂ ਦੁਨੀਆ ਦੇ ਸਭ ਤੋਂ ਸੋਹਣੇ ਫੁੱਲਾਂ ਕੋਲ ਗਿਆ ਸੀ, ਪਰ ਹੇ ਤਥਾਗਤ, ਉਹਨਾਂ ਸਾਰੇ ਫੁੱਲਾਂ 'ਚ ਮੈਨੂੰ ਤੂੰ ਹੀ ਦਿਸਿਆ, ਮੈਂ ਉਹਨਾਂ ਨੂੰ ਤੋੜ ਨਹੀਂ ਸਕਿਆ। ਤਥਾਗਤ, ਮੇਰੀ ਅਰਦਾਸ ਪ੍ਰਵਾਨ ਕਰੋ, ਧਰਤੀ ਦੇ ਉੱਤੇ ਜਿੰਨੇ ਵੀ ਫੁੱਲ ਖਿੜੇ ਹੈ ਅਤੇ ਜਿਹੜੇ ਹਜੇ ਨਹੀਂ ਵੀ ਖਿੜੇ, ਮੈਂ ਉਹ ਡਾਲੀਆਂ ਨਾਲ ਲੱਗੇ ਲਗਾਏ ਤੁਹਾਡੇ ਚਰਨਾਂ 'ਚ ਭੇਟ ਕਰਦਾ ਮਹਾਰਾਜ। ਇਹ ਅਰਦਾਸ ਬੜੀ ਕਮਾਲ ਸੀ, ਹੋਈ ਹੈ ਨਾ ਸਾਖੀ ਸੱਚੇ ਪਾਤਸ਼ਾਹ ਵੇਲੇ ਵੀ ਵਾਪਰੀ ਹੈ ਵੀ ਕੋਈ ਸਿੱਖ ਦਸਵੇਂ ਪਾਤਸ਼ਾਹ ਕਲਗੀਧਰ ਮਹਾਰਾਜ ਜੀ ਕੋਲੇ ਫੁੱਲ ਲੈ ਕੇ ਆਇਆ ਸੀ ਅਤੇ ਮਹਾਰਾਜ ਨੇ ਕਿਹਾ ਭਾਈ ਇਹ ਕਦੋਂ ਤੋੜ ਕੇ ਲਿਆਂਦੇ? ਮਹਾਰਾਜ ਤੁਹਾਡੇ ਚਰਨਾਂ 'ਚ ਚੜ੍ਹਾਉਣ ਨੂੰ ਕੁਛ ਨਹੀਂ ਸੀ, ਖਾਲੀ ਹੱਥ ਕਿਵੇਂ ਆਉਂਦਾ? ਮਹਾਰਾਜ ਕਹਿੰਦੇ ਖਾਲੀ ਹੱਥ ਭਾਵੇਂ ਆ ਜਾਇਆ ਕਰੋ, ਖਾਲੀ ਦਿਲ ਨਾਲ ਨਾ ਆਇਆ ਕਰੋ। ਸੋ ਉਹ ਜਿਹੜਾ ਬੋਧੀ ਸੀਗਾ ਉਹ ਖਾਲੀ ਦਿਲ ਨਾਲ ਨਹੀਂ ਗਿਆ ਬੁੱਧ ਕੋਲੇ, ਉਹ ਕਹਿੰਦਾ ਮਹਾਰਾਜ ਖਿੜੇ ਖੜਾਏ ਲੱਗੇ ਲਗਾਏ ਸਾਰੇ ਟਾਹਣੀਆਂ ਨਾਲ ਮੈਂ ਤੁਹਾਡੇ ਚਰਨਾਂ 'ਚ ਭੇਟ ਕਰਦਾ। ਇਹ ਜਿਹੜੀ ਉਹ ਕਿਤਾਬ ਹੈ ਬੁੱਕ ਆਫ ਟੀ, ਉਹਦੇ 'ਚ ਬਹੁਤ ਕਮਾਲ ਦੀਆਂ ਚੀਜ਼ਾਂ। ਉਹ ਦੇਖਣ ਨੂੰ ਵਾਲੇ ਦਾ ਚਾਹ ਦੀ ਕਿਤਾਬ ਹੈ, ਪਰ ਉਹ ਵੱਡੀ ਫਿਲਾਸਫੀ ਦੀ ਕਿਤਾਬ ਹੈ। ਉਹ ਵੈਸਟ ਜਿਹੜੇ ਤਰੀਕੇ ਡੋਮੀਨੇਸ਼ਨ ਦਿਖਾ ਰਿਹਾ ਸੀ ਆਪਦੀ ਉਸ ਸਮੇਂ, ਅੱਜ ਤੋਂ 100 125 ਸਾਲ ਪਹਿਲਾਂ, ਉਹਦੇ 'ਤੇ ਜਿਹੜੇ ਕਟਾਕਸ਼ ਕੀਤੇ ਹੈ ਕਾਕੂਜ਼ੋ ਓਕਾਕੁਰਾ ਨੇ, ਬਹੁਤ ਕਮਾਲ ਨੇ। ਅਤੇ ਤੁਹਾਨੂੰ ਅੱਜ ਪਤਾ ਲੱਗੂਗਾ ਵੀ 125 ਸਾਲ ਪਹਿਲਾਂ ਜਿਹੜੀਆਂ ਉਹ ਗੱਲਾਂ ਕਰਦਾ ਸੀ ਅੱਜ ਸੱਚ ਹੋਈਆਂ।
ਤਾਂ ਬੁੱਕ ਆਫ ਟੀ ਬਹੁਤ ਕਮਾਲ ਕਿਤਾਬ, ਉਹਦਾ ਅਨੁਵਾਦ ਪ੍ਰੋਫੈਸਰ ਸਾਹਿਬ ਨੇ ਕੀਤਾ, ਲਾਹੌਰ ਬੁੱਕ ਸ਼ਾਪ ਨੇ ਛਾਪਿਆ। ਇੱਕ ਇਹ ਕਿਤਾਬ ਹੈ, ਆਪਾਂ ਪਹਿਲਾਂ ਸ਼ਾਇਦ ਇਹਦਾ ਗੱਲ ਕਰ ਚੁੱਕੇ ਹਾਂ, ਪ੍ਰੋਫੈਸਰ ਪੂਰਨ ਸਿੰਘ ਦੀ ਕਿਤਾਬ ਔਨ ਪਾਥਸ ਆਫ ਲਾਈਫ। ਇਹਦਾ ਮੈਂ ਗੱਲ ਵੀ ਕੀਤੀ ਸੀ ਆਪਾਂ ਕਿਸੇ ਪਹਿਲੀ ਵੀਡੀਓ 'ਚ ਕਿਸੇ 'ਚ ਵੀ ਪ੍ਰੀਤ ਲੜੀ ਨੇ ਅਨੁਵਾਦ ਕੀਤਾ ਸੀ, ਪਰ ਉਹ ਥੋੜ੍ਹੀ ਜਿਹੀ ਬਿਰਤੀ ਨਾਸਤਿਕਤਾ ਵਾਲੀ ਸੀ, ਤਾਂ ਉਹਦੇ 'ਚ ਕੁਛ ਚੀਜ਼ਾਂ, ਮਤਲਬ ਮੈਂ ਜਦੋਂ ਉਹ ਅਨੁਵਾਦ ਪੜ੍ਹਿਆ ਸੀ, ਮੇਰੇ ਕੋਲ ਹੈਗਾ ਉਹ ਵੀ ਅਨੁਵਾਦ, ਤਾਂ ਮੈਨੂੰ ਉਹ ਨਾ ਭਾਇਆ ਨਹੀਂ ਸੀ, ਅਤੇ ਮੈਂ ਪ੍ਰੋਫੈਸਰ ਸਾਹਿਬ ਨੂੰ ਕਿਹਾ ਸੀ ਵੀ ਇਹਦਾ ਅਨੁਵਾਦ, ਇਹ ਪ੍ਰੋਫੈਸਰ ਸਾਹਿਬ ਨੇ ਇਹਦਾ ਅਨੁਵਾਦ ਕੀਤਾ। ਇਹਦਾ ਨਾਂ ਰੱਖਿਆ ਉਮਰਾਂ ਦੇ ਪੈਂਡੇ। ਕਿਆ ਕਲਾਸਿਕ ਹੈ। ਕਦੇ ਸਮਾਂ ਲੱਗਿਆ ਤਾਂ ਜਦੋਂ ਸਾਰੀ ਲਿਸਟ ਦੀਆਂ ਆਪਾਂ ਗੱਲਾਂ ਕਰ ਲਈਆਂ, ਉਦੋਂ ਬਾਅਦ ਕਦੇ ਆਪਾਂ ਇਹ ਕਿਤਾਬ 'ਤੇ ਚਾਹਨਾਮਾ ਜਿਹੜੀ ਬੁੱਕ ਆਫ ਟੀ, ਉਹਦੇ 'ਚੋਂ ਕੁਛ ਸਾਖੀਆਂ ਦੀ ਸਾਂਝ ਤੁਹਾਡੇ ਨਾਲ ਪਾਵਾਂਗੇ। ਇਹ ਮੇਰੇ ਬਹੁਤ ਪਸੰਦੀਦਾ ਕਿਤਾਬ ਹੈ, ਵਾਈਟ ਨੋਟਸ ਨੇ ਛਾਪੀ ਹੈ, ਹਰੇਕ ਥਾਂ ਤੋਂ ਮਿਲ ਜਾਂਦੀ ਹੈ। ਉਮਰਾਂ ਦੇ ਪੈਂਡੇ, ਪ੍ਰੋਫੈਸਰ ਪੂਰਨ ਸਿੰਘ, ਉਹਨਾਂ ਦੀਆਂ ਯਾਤਰਾਵਾਂ, ਅਤੇ ਪ੍ਰੋਫੈਸਰ ਪੰਨੂ, ਹਰਪਾਲ ਸਿੰਘ ਪੰਨੂ ਨੇ ਅਨੁਵਾਦ ਕੀਤਾ। ਇੱਕ ਕਿਤਾਬ ਹੈ, ਲਾਸਟ 'ਤੇ ਆਪਾਂ ਇੱਕ ਹੋਰ ਕਿਤਾਬ ਦਾ ਜ਼ਿਕਰ ਕਰਨਾ ਹੈ। ਇੱਕ ਇਹ ਕਿਤਾਬ ਹੈ ਪੰਛੀਆਂ ਦੀ ਮਜਲਸ, ਫਰੀਦੁਦੀਨ ਅਤਾਰ। ਕਦੇ ਮੇਰਾ ਚਿੱਤ ਹੈ ਵੀ ਕਦੇ ਇਕੱਲਾ ਇਸ ਕਿਤਾਬ ਦੇ ਉੱਤੇ ਇੱਕ ਵੀਡੀਓ ਬਣਾਈਏ ਅੱਧੇ ਪੌਣੇ ਘੰਟੇ ਦਾ, ਕੋਸ਼ਿਸ਼ ਕਰਾਂਗੇ ਆਪਾਂ ਕਦੇ ਬਣਾਈਏ ਵੀ। ਫਰੀਦੁਦੀਨ ਅਤਾਰ ਈਰਾਨ ਦੇ ਬਹੁਤ ਵੱਡੇ ਕਵੀ, ਬਹੁਤ ਵੱਡੇ ਦਾਨਿਸ਼ਵਰ, ਉਹਨਾਂ ਨੇ ਕਿਤਾਬ ਲਿਖੀ ਸੀ ਮੰਤਿਕ ਤੈਰ। ਜਦੋਂ ਮੈਂ ਯੂਨੀਵਰਸਿਟੀ ਗਿਆ ਸੀ, ਯੂਨੀਵਰਸਿਟੀ ਜਾਣ ਤੋਂ ਵੀ 5-4 ਸਾਲ ਪਹਿਲਾਂ 2008-9 ਦੇ ਵਿੱਚ ਮੰਤਿਕ ਤੈਰ ਦਾ ਪੰਜਾਬੀ ਅਨੁਵਾਦ ਸੰਖੇਪ ਦੇ ਵਿੱਚ ਗੁਰਦਿੱਤ ਸਿੰਘ ਪ੍ਰੇਮੀ ਹੋਰਾਂ ਨੇ ਕੀਤਾ ਸੀ। ਪੰਜਾਬੀ ਯੂਨੀਵਰਸਿਟੀ ਨੇ ਛਾਪਿਆ ਸੀ, ਪਰ ਉਹ ਸੰਖੇਪ 'ਚ ਕੀਤਾ ਸੀ, ਬਹੁਤ ਸੰਖੇਪ, ਸਾਖੀ ਕੋਈ ਵੀ ਨਹੀਂ ਸੀ ਉਹਦੇ 'ਚ। ਮਤਲਬ ਪ੍ਰਸੰਗ ਚੱਲਦਾ, ਪ੍ਰਸੰਗ ਨਾਲ ਜੁੜਦੀਆਂ ਸਾਖੀਆਂ ਆਉਂਦੀਆਂ, ਸਾਖੀਆਂ ਨਹੀਂ ਅਨੁਵਾਦ ਕੀਤੀਆਂ ਸੀ, ਪ੍ਰਸੰਗ ਕਰਤਾ ਸੀ। ਉਹ ਵੀ 80 ਕੁ ਪੰਨਿਆਂ ਦੀ ਕਿਤਾਬ ਸੀ। ਪਰ ਕਰਦੇ ਕਰਾਉਂਦੇ ਕਿਤੇ ਇਹ ਕਿਤਾਬ ਮੇਰੇ ਹੱਥ 'ਚ ਅੰਗਰੇਜ਼ੀ 'ਚ ਆਈ, ਕਾਨਫਰੰਸ ਆਫ the birds. ਫਿਰ ਮੈਂ ਇਹਦੇ ਸਾਰੇ ਅੰਗਰੇਜ਼ੀ ਅਨੁਵਾਦ ਮੰਗਾਏ, 4-5 ਅਨੁਵਾਦ ਅੰਗਰੇਜ਼ੀ ਦੇ ਮੰਗਾਏ। ਫਿਰ ਕਿਤੇ PDF ਮਿਲਿਆ ਇਹਦਾ ਫਾਰਸੀ ਦੇ ਵਿੱਚ ਵੀ, ਮੰਤਿਕ ਤੈਰ। ਮੇਰਾ ਇੱਕ ਫਾਰਸੀ ਜਾਣਦਾ ਬੇਲੀ ਹੁੰਦਾ ਸੀ ਕਸ਼ਮੀਰ ਤੋਂ, ਉਹਦੇ ਤੋਂ ਮੈਂ ਕੁਛ ਚੀਜ਼ਾਂ ਉਹਦੇ ਚੋਂ ਪੜ੍ਹਵਾਈਆਂ। ਮਹਾਰਾਜ ਨੇ ਕੋਈ ਖੇਡ ਕੀਤੀ, ਮੇਰੇ ਮਨ 'ਚ ਇੱਛਾ ਸੀ ਬਹੁਤ ਵੀ ਇਹਦਾ ਵੀ ਅਨੁਵਾਦ ਕਿਸੇ ਤਰੀਕੇ ਪੰਜਾਬੀ 'ਚ ਹੋਵੇ। ਮਹਾਰਾਜ ਨੇ ਕੋਈ ਖੇਡ ਕੀਤੀ ਅਤੇ ਇਹਦਾ ਮੈਨੂੰ ਉਹਨਾਂ ਦਿਨਾਂ 'ਚ ਡੇਂਗੂ ਹੋ ਗਿਆ ਸੀ ਅਤੇ ਡਾਕਟਰ ਨੇ ਕਿਹਾ ਵੀ ਹਿੱਲਣਾ ਨਹੀਂ। ਹਰਮਨ ਨਾਲ ਗੱਲ ਹੋਈ ਸੀ ਰਾਣੀ ਤੱਤ, ਅਤੇ ਹਰਮਨ ਕਹਿੰਦਾ ਸੀ ਆਪਾਂ ਰਲ ਕੇ ਅਨੁਵਾਦ ਕਰਦੇ ਹਾਂ, ਪਰ ਕੋਈ ਮਹਾਰਾਜ ਦੀ ਖੇਡ ਸੀ ਅਤੇ ਇਹਦੀ ਭੂਮਿਕਾ ਹਰਮਨ ਨੇ ਲਿਖੀ ਸੀ। ਅਤੇ ਉਹ 15 ਕੁ ਦਿਨਾਂ ਦੇ ਵਿੱਚ ਮਹਾਰਾਜ ਨੇ ਕੋਈ ਇਹੋ ਜਿਹੀ ਖੇਡ ਕੀਤੀ ਵੀ ਇਹ ਪੰਜਾਬੀ ਦੇ ਵਿੱਚ ਅਨੁਵਾਦ। ਮੈਨੂੰ ਯਾਦ ਆ ਸਾਡੇ ਲਾਅਨ 'ਚ ਇੱਥੇ ਬਾਹਰ ਪੰਛੀਆਂ ਦਾ ਆਉਣਾ ਵੱਧ ਗਿਆ ਸੀ ਉਹਨਾਂ ਦਿਨਾਂ ਦੇ ਵਿੱਚ ਜਦੋਂ ਇਹਦਾ ਅਨੁਵਾਦ ਹੋ ਰਿਹਾ ਸੀ। ਇਹਦਾ ਜਿਹੜਾ ਹੀਰੋ ਹੈ ਇਸ ਪੰਛੀ ਹੁਦ ਹੁਦ, ਜਿਹਨੂੰ ਆਪਾਂ ਚੱਕੀ ਰਾਹਾ ਕਹਿੰਦੇ ਹਾਂ, ਤੁਸੀਂ ਦੇਖਿਆ ਹੋਣਾ ਆਮ ਹੀ, ਤਾਂ ਉਹ ਬਹੁਤ ਘੱਟ ਆਉਂਦਾ ਹੁੰਦਾ ਸੀ, ਪਰ ਉਹਨਾਂ ਦਿਨਾਂ 'ਚ ਸਾਡੇ ਇੱਥੇ ਲਾਅਨ 'ਚ ਆ ਕੇ ਇੱਕ ਦੋ ਚੱਕੀ ਰਾਹੇ ਬੈਠੇ ਹੀ ਰਹਿੰਦੇ ਹੁੰਦੇ ਸੀ ਹਮੇਸ਼ਾ ਹੀ। ਉਹ 20-25 ਦਿਨ ਦਾ ਵਰਤਾਰਾ ਜਿਹੜਾ ਸੀ। ਡਾਕਟਰ ਨੇ ਕਿਹਾ ਸੀ ਉੱਠਣਾ ਨਹੀਂ ਮੰਜੇ ਤੋਂ, ਮੇਰੇ ਸੈੱਲ ਸੁੱਲ ਬਹੁਤ ਘੱਟ ਗਏ ਸੀ ਅਤੇ ਮੈਂ ਪਿਆ ਪਿਆ ਫਿਰ ਇਹਦਾ ਅਨੁਵਾਦ ਕਰਦਾ ਸੀ। ਇਹ ਐਡੀ ਕੁ ਕਮਾਲ ਕਿਤਾਬ ਹੈ ਵੀ ਮੈਂ ਇਹਦੇ ਵਿੱਚੋਂ ਜੇ ਸਾਖੀਆਂ ਤੁਹਾਨੂੰ ਸੁਣਾਉਣ ਲੱਗ ਜਾਂ, ਹੋ ਸਕਦਾ 2 ਘੰਟੇ ਦੀ ਵੀਡੀਓ ਲਗਾਤਾਰ ਬਣ ਜੇ। ਪਰ ਇੱਕ ਚੀਜ਼ ਮੈਨੂੰ ਯਾਦ ਆਉਂਦੀ ਹੈ ਸਟਾਰਟਿੰਗ 'ਚ ਇਹਦੀ ਜਿਹੜੀ ਆਉਂਦੀ ਹੈ, ਫਰੀਦੁਦੀਨ ਅਤਾਰ ਇੱਧਰ ਨੂੰ ਕਿਵੇਂ ਆ ਗਏ? ਇੱਤਰ ਵੇਚਦੇ ਹੁੰਦੇ ਸੀ ਉਹਨਾਂ ਦੇ ਬਜ਼ੁਰਗ। ਅਤਾਰ ਵੀ ਇੱਤਰ ਤੋਂ ਹੀ ਨਿਕਲਿਆ। ਕਹਿੰਦੇ ਇੱਤਰ ਤੁਸੀਂ ਪਰਫਿਊਮ ਸਮਝਦੇ ਹੋ ਨਾ, ਇੱਤਰ ਜਿਹੜਾ ਵਰਤਦੇ ਆ ਇਸਲਾਮਿਕ ਦੇਸ਼ਾਂ 'ਚ, ਬਹੁਤ ਸੋਹਣੀਆਂ ਸੁਗੰਧੀਆਂ ਦਿੰਦਾ, ਅਲਕੋਹਲ ਮੁਕਤ ਹੁੰਦਾ ਜਿਹੜਾ। ਆਹ ਹੁਣ ਵਾਲੇ ਪਰਫਿਊਮ ਹੈ ਜਿਹੜੇ ਇਹਨਾਂ 'ਚ ਅਲਕੋਹਲ ਹੁੰਦੀ ਹੈ, ਉਹ ਅਲਕੋਹਲ ਮੁਕਤ ਹੁੰਦਾ, ਸਿੰਘ ਵੀ ਵਰਤ ਲੈਂਦੇ ਉਹਨੂੰ। ਇੱਤਰ ਵੇਚਦਾ ਹੁੰਦਾ ਸੀ। ਅਤੇ ਅੱਜ ਵੀ ਤੁਸੀਂ ਦੇਖੋ ਪਰਫਿਊਮਸ ਵਾਲੀਆਂ ਜਾਂ ਇਹਨਾਂ ਵਾਲੀਆਂ ਜਿਹੜੇ ਹੁੰਦੇ ਆ ਇੱਤਰ ਵਾਲੀਆਂ ਹੈ ਨਾ, ਇੱਤਰ ਫਲੇਲ ਜਿਹਨੂੰ ਆਪਾਂ ਕਹਿੰਦੇ ਹਾਂ, ਇਹਦੀਆਂ ਜਿਹੜੀਆਂ ਦੁਕਾਨਾਂ ਅੱਜ ਵੀ ਬਹੁਤ ਥੋੜ੍ਹੀਆਂ ਜਿਹੀਆਂ ਐਂ ਬਣੀਆਂ ਹੁੰਦੀਆਂ ਵੀ ਜਿਹਨੂੰ ਆਪਾਂ ਕਹਿੰਦੇ ਚੱਕਵੀਆਂ ਜਿਹੀਆਂ ਹੈ ਨਾ, ਵੀ ਇਹਨਾਂ ਬਾਰੇ ਮਸ਼ਹੂਰ ਹੈ ਵੀ ਇਹ ਸੋਹਣੇ ਤਰੀਕੇ ਨਾਲ ਬਣੀ ਵੀ ਦੁਕਾਨ ਹੋਊਗੀ, ਸਜੀ ਹੋਊਗੀ ਬਹੁਤ। ਉਹ ਕਿਤੇ ਫਰੀਦੁਦੀਨ ਅਤਾਰ ਜੀ ਆਪਦੀ ਦੁਕਾਨ 'ਤੇ ਬੈਠੇ ਸੀ ਅਤੇ ਉਹਨਾਂ ਦੇ ਪਿਤਾ ਜੀ ਕਿਤੇ ਬਾਹਰ ਗਏ ਵੇ ਸੀ ਅਤੇ ਫਰੀਦੁਦੀਨ ਅਤਾਰ ਦੁਕਾਨ 'ਤੇ ਬੈਠੇ ਅਤੇ ਬਾਹਰ ਇੱਕ ਸੂਫੀ ਆ ਗਿਆ। ਉਹ ਆ ਕੇ ਖੜ੍ਹਾ ਬਾਹਰ ਦੁਕਾਨ ਦੇ, ਵੇਖੀ ਜਾਵੇ ਅਤੇ ਹੱਸੀ ਜਾਵੇ। ਫਰੀਦੁਦੀਨ ਅਤਾਰ ਉਹਨੂੰ ਕਹਿੰਦੇ, ਛੋਟੇ ਸੀ, ਬਚਪਨ ਦੀ ਗੱਲ ਹੈ, ਉਹਨੂੰ ਕਹਿੰਦੇ ਵੀ ਜਾ ਤੁਰ ਜਾ, ਵੀ ਤੇਰੇ ਕੰਮ ਦੀ ਕੋਈ ਚੀਜ਼ ਨਹੀਂ ਇੱਥੇ। ਉਹ ਫਿਰ ਵੀ ਹੱਸੀ ਜਾਵੇ। ਕਹਿੰਦੇ ਤੂੰ ਹੱਸਦਾ ਕਿਉਂ ਹੈ? ਫਿਰ ਹੱਸੀ ਜਾਵੇ। ਕਹਿੰਦੇ ਤੈਨੂੰ ਮੈਂ ਕਿਹਾ ਤੇਰੇ ਕੰਮ ਦੀ ਕੋਈ ਚੀਜ਼ ਨਹੀਂ, ਤੂੰ ਤਾਂ ਸੂਫੀ ਹੈਗਾ, ਕੱਪੜੇ ਤੇਰੇ ਪੂਰੇ ਨਹੀਂ ਪਾਏ, ਤੂੰ ਇੱਤਰ ਕੀ ਕਰਨਾ? ਉਹ ਹੱਸੀ ਜਾਵੇ। ਕਹਿੰਦੇ ਹੱਸਦਾ ਕਿਉਂ ਹੈ? ਕਹਿੰਦੇ ਹੱਸਦਾ ਮੈਂ ਤਾਂ ਹੈ ਵੀ ਤੂੰ ਕਿੰਨਾ ਖਲਾਰਾ ਪਾਇਆ, ਸਮੇਟੇਂਗਾ ਕਿਵੇਂ ਕਿਆਮਤ ਦੇ ਦਿਨ ਤੱਕ? ਉਹ ਕਹਿੰਦਾ ਜਿਵੇਂ ਫਰੀਦੁਦੀਨ ਅਤਾਰ ਉਹਨੂੰ ਕਹਿੰਦਾ ਸੂਫੀ ਨੂੰ, ਜਿਵੇਂ ਤੂੰ ਸਮੇਟੇਂਗਾ ਉਵੇਂ ਮੈਂ ਸਮੇਟ ਲੂੰ। ਉਹ ਕਹਿੰਦਾ ਮੇਰਾ ਕੀ ਹੈ? ਉਹਨੇ ਮੁੱਕਾ ਤਾਂ ਲਾਇਆ ਮੋਢੇ ਤੋਂ, ਥੱਲੇ ਵਿਛਾਇਆ, ਪੈ ਗਿਆ ਤੇ ਚਾਲਾ ਮਾਰ ਗਿਆ, ਚੜ੍ਹਾਈ ਕਰ ਗਿਆ। ਉਸ ਦਿਨ ਤੋਂ ਬਾਅਦ ਫਿਰ ਫਰੀਦੁਦੀਨ ਅਤਾਰ ਆਪਦੇ ਘਰ ਤੋਂ ਬਾਹਰ ਆ ਗਏ ਸੀ ਅਤੇ ਉਹਨਾਂ ਨੇ ਸੂਫੀਆਂ ਦੇ ਕੋਲੇ ਜਾਣਾ ਸ਼ੁਰੂ ਕੀਤਾ ਅਤੇ ਉਹਨਾਂ ਦੀਆਂ ਵੱਡੀਆਂ ਰਚਨਾਵਾਂ 'ਚੋਂ ਇੱਕ ਹੋਰ ਵੀ ਇਹਨਾਂ ਦੀਆਂ ਰਚਨਾਵਾਂ, ਪਰ ਵੱਡੀਆਂ ਰਚਨਾਵਾਂ 'ਚੋਂ ਇਹ ਇੱਕ ਰਚਨਾ ਹੈ, ਕਾਨਫਰੰਸ ਆਫ the birds, Mantiq Utair, ਪੰਛੀਆਂ ਦੀ ਮਜਲਿਸ ਜਿਹਦਾ ਆਪਾਂ ਨਾਂ ਰੱਖਿਆ ਸੀ। ਇਹ ਜਿਹੜਾ ਇਹਦਾ ਟਾਈਟਲ ਹੈ, ਇਹ ਮੇਰੀ ਮਾਤਾ ਨੇ ਚਾਦਰ 'ਤੇ ਕੱਢਿਆ ਸੀ, ਕਢਾਈ ਕੀਤੀ ਸੀ। ਉਹ ਪਿੱਛੇ ਵੀ ਜਿਹੜਾ ਬਣਾਇਆ ਉਹ ਵੀ ਚਾਦਰ 'ਤੇ ਕਢਾਈ ਕਰਕੇ, ਅਤੇ ਉਹਦਾ ਹੀ ਆਪਾਂ ਫਿਰ ਇਹ ਟਾਈਟਲ ਬਣਾਇਆ ਸੀ। ਮਹਾਰਾਜ ਨੇ ਖੇਡ ਕੀਤੀ ਅਤੇ ਇਹ ਹੁਣ ਤਾਂ ਚਿਰ ਹੋ ਗਿਆ ਉਹਨੂੰ, ਮੈਨੂੰ ਲੱਗਦਾ 17 ਕਿ 18 'ਚ ਛਪੀ ਸੀ ਪਹਿਲੀ ਵਾਰੀ। ਬਹੁਤ ਕਮਾਲ, ਇਹਦੇ 'ਚ ਭੂਮਿਕਾ 'ਚ ਬਹੁਤ ਸੋਹਣੀ ਗੱਲ ਕਰਦਾ ਹਰਮਨ ਵੀ ਅਸੀਂ ਕਹਿੰਦਾ ਰੂਹਾਨੀ ਮੰਡਲਾਂ 'ਚ ਵਿਚਰਦੇ ਕਿਸੇ ਪੁਰਖ ਨੇ ਤਨ ਤੇ ਮਨ ਦੇ ਵਧਵੇਂ ਪੱਧਰਾਂ ਨੂੰ ਮਹਿਸੂਸਿਆ ਤਾਂ ਤਰਕਸ਼ੀਲਾਂ ਨੇ ਸਾਨੂੰ ਕਿਹਾ ਕਿ ਚਮਤਕਾਰਾਂ ਤੋਂ ਦੂਰ ਰਹੋ। ਗੁਰੂ ਕੇ ਵਾਕ ਸਾਡੇ ਸਾਹਾਂ 'ਚ ਘੁਲੇ, ਅਸੀਂ ਰਾਜੀ ਹੋਏ ਤਾਂ ਵਿਦਵਾਨਾਂ ਨੇ ਆਖਿਆ ਕਿ ਅਸੀਂ ਜ਼ਮਾਨੇ ਤੇ ਵਿਗਿਆਨ ਤੋਂ ਦੂਰ ਕਿਸੇ ਹੋਰ ਦੁਨੀਆ 'ਚ ਰਹਿੰਦੇ ਬੂਝੜ ਲੋਕ ਹਾਂ। ਅਸੀਂ ਪਵਿੱਤਰ ਸਰੋਵਰਾਂ ਦਾ ਸੁੱਚਾ ਆਬ ਛੋਹਿਆ ਤਾਂ ਬੁੱਧੀਜੀਵੀ ਡਰ ਗਏ। ਅਸੀਂ ਸ਼ਾਸਤਰਾਂ ਦੀ ਪਾਵਨਤਾ ਦੇ ਗੀਤ ਗਾਏ ਤਾਂ ਉਹਨਾਂ ਧਰਮ ਨੂੰ ਬਿਮਾਰੀ ਦੱਸਿਆ ਤੇ ਚੁਟਕਲੇ ਘੜੇ। ਅਸੀਂ ਸੱਚਮੁੱਚ ਹੀ ਕਿਸੇ ਹੋਰ ਦੁਨੀਆ 'ਚ ਰਹਿੰਦੇ ਲੋਕ ਹਾਂ, ਵਿਸ਼ਵਾਸ ਦੀ ਨਗਰੀ ਵਿੱਚ ਜਿੱਥੇ ਟੇਕ ਦੇ ਤਲਾਬਾਂ ਤੋਂ ਅਕੀਦੇ ਦੇ ਪੰਖੇਰੂ ਉੱਡਦੇ ਹਨ। ਅਸੀਂ ਮੱਥਾ ਟੇਕਣਾ ਸਿੱਖਿਆ ਹੈ, ਹੋਰ ਕੁਝ ਨਹੀਂ। ਇਹ ਮੇਰੀ ਬਹੁਤ ਪਸੰਦੀਦਾ ਸਤਰ ਹੈ ਹਰਮਨ ਦੀਆਂ ਲੇਖਣੀ ਦੇ ਵਿੱਚੋਂ, ਬਹੁਤ ਕਮਾਲ। ਸੋ ਪੰਛੀਆਂ ਦੀ ਮਜਲਿਸ, ਹੋਰ ਵੀ ਕਿਤਾਬਾਂ ਦਾ ਆਪਾਂ ਜ਼ਿਕਰ ਕਰਨਾ ਅਤੇ ਫਿਰ ਜ਼ਿਆਦਾ ਵੱਡੀ ਹੋ ਜਾਂਦੀ ਹੈ ਵੀਡੀਓ, ਅਤੇ ਮੈਂ ਸੋਚਦਾ ਵੀ ਆਪਾਂ ਨੇਕੀ ਜੀ ਦੀਆਂ ਕੁਛ ਕਿਤਾਬਾਂ ਦਾ ਹੋਰ ਜ਼ਿਕਰ ਕਰਨਾ, ਉਹ ਅਗਲੇ ਪਾਰਟ 'ਚ ਕਰ ਲੈਂਦੇ ਹਾਂ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।